ਜੇਤ ਹੋਈ ਆ ਇਹ ਜਿਹੜੀ ਜੇਤ ਹੋਈ ਆ ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਉਹਨਾਂ ਦੀਆਂ ਪੰਜਾਬ ਪੱਖੀ ਨੀਤੀਆਂ ਦੀ ਜਿਹੜੀ ਉਹ ਜਿੱਤ ਹੋਈ ਆ ਪਿਛਲੇ 2.5 ਸਾਲ ਦੇ ਵਿੱਚ ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਲਈ ਜਿਹੜੇ ਕੰਮ ਕੀਤੇ ਸੀਗੇ ਉਹਦਾ ਇੱਕ ਬਹੁਤ ਵੱਡਾ ਫਤਵਾ ਔਰ ਜਿਹੜੀਆਂ ਉਹਨਾਂ ਵਾਲੀਆਂ ਬਾਕੀ ਜਿਮਨੀ ਚੋਣਾਂ ਉਹ ਵੀ ਆਮ ਆਦਮੀ ਪਾਰਟੀ ਇਸੇ ਤਰ੍ਹਾਂ ਜਿਹੜਾ ਉਹ ਜਿੱਤੂਗੀ ਸੋ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵਧਾਈ ਦਿੰਦਾ ਬੀਜਪੀ ਨੇ ਜੇਲ੍ਹ ਤੋਂ ਨਜ਼ਰਬੰਦ ਕੀਤੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਰਦੀਵਾਜੀ ਨੂੰ ਵਧਾਈ ਦਿੰਦਾ ਡਾਕਟਰ ਸੰਦੀਪ ਪਾਠਕ ਜੀ ਨੂੰ ਵਧਾਈ ਦਿੰਦਾ ਸਾਰੇ ਪਾਰਟੀ ਦੇ ਆਗੂਆਂ ਨੇ ਜਿਨ੍ਹਾਂ ਦੇ ਉੱਥੇ ਕੰਮ ਕੀਤਾ ਸਾਡੇ ਐਮਐਲਏ ਸਹਿਬਾਨ ਸਾਡੇ ਮੰਤਰੀ ਸਹਿਬਾਨ ਸਾਡੇ ਚੇਅਰਮੈਨ ਸਾਹਿਬ ਸਾਡੀ ਪਾਰਟੀ ਦੇ ਕਈ ਵਰਕਰ ਸਿਗੇ ਜਿਹੜੇ ਬਚਾਰੇ 20 ਦਿਨ ਲਗਾਤਾਰ ਕੰਮ ਕਰਦੇ ਉਹਨਾਂ ਨੂੰ ਸਭ ਨੂੰ ਔਰ ਮੈਂ ਸਭ ਤੋਂ ਵੱਧ ਵਧਾਈ ਦਿੰਦਾ ਵੈਸਟ ਦੇ ਲੋਕਾਂ ਨੂੰ ਜਿਨ੍ਹਾਂ ਨੇ ਆਪਣਾ ਕੀਮਤੀ ਵੋਟ ਜਿਹੜਾ ਉਹ ਮਾਨ ਸਾਹਿਬ ਦੀਆਂ ਨੀਤੀਆਂ ਲਈ ਪਾਇਆ ਔਰ ਅਸੀਂ ਸਾਡੇ ਦੇ ਇੱਕ ਹੋਰ ਜੁਮਿਆਂ ਦੀ ਵਧ ਗਈ ਹੈ ਕਿ ਅਸੀਂ ਜਿਹੜਾ ਪੰਜਾਬ ਦੇ ਲੋਕਾਂ ਦਾ ਵਕਾਸ਼ ਜਿਹੜਾ ਉਹ ਹੋਲ ਕਰਨਾ ਮਾਨ ਸਾਹਿਬ ਦੀਆਂ ਨੀਤੀਆਂ ਨੂੰ ਜਿਹੜਾ ਕਰ ਕਰ ਖੜਨਾ ਸੋਬੇ ਦੀ ਸਭ ਨੂੰ ਬਹੁਤ ਬਹੁਤ ਵਧਾਈ ਹੈ ਹਰੋ ਸਾਹਿਬ ਜਿੱਦਾਂ ਵਿਰੋਧੀ ਤਾਂ ਜਿਹਾ ਕਹਦੇ ਸੀ ਕਿ ਸੀਐਮ ਸਾਹਿਬ ਉਥੇ ਜਵੰਦਰ ਸ਼ਿਫਟ ਹੋ ਗਏ ਨੇ ਸਰਕਾਰ ਕੀ ਬਚਲੂਗੀ ਜਿਹੜੇ ਗਲਿਆਂ 'ਚ ਪ੍ਰਚਾਰ ਹੋ ਰਿਹਾ ਜਿਹੜੇ ਵਿਰੋਧੀ ਸੀਗੇ ਮੇਰੀ ਗੱਲ ਧਿਆਨ ਨਾਲ ਸੁਣੋ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਆਪਣਾ ਘਰ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਇਕੱਲਾ ਵੈਸ ਦੀ ਚੋਣ ਕਰਕੇ ਕਰ ਲੈਦੇ ਉਹਨਾਂ ਨੇ ਕਿਹਾ ਕਿ ਮਾਜੇ ਤੇ ਦਬਾਬੇ ਦੇ ਜਿਹੜੇ ਸਾਡੇ ਲੋਕ ਨੇ ਸਾਡੇ ਵਲੰਟੀਅਰ ਨੇ ਪਾਰਟੀ ਦੇ ਸਾਥੀ ਨੇ ਉਹਨਾਂ ਦੇ ਕਮਕਾੜਾਂ ਵਾਸਤੇ ਪੱਕੇ ਤੌਰ ਤੇ ਉਹਨਾਂ ਨੇ ਕਰ ਲਿਆ ਤੇ ਪ੍ਰਤਾਪ ਬਾਜਵਾ ਕਹਿੰਦਾ ਸੀਗਾ ਕਿ 13 ਤਰੀਕ ਨੂੰ ਵੈਸਟ ਦੇ ਲੋਕ ਜਿਹੜੇ ਆ ਭਗਵੰਤ ਮਾਨ ਦਾ ਮੰਝਾ ਇੱਥੋਂ ਚੁੱਕ ਕੇ ਸਤੌ ਵਿੱਚ ਨਾ ਦੇਣਗੇ ਸੋ ਮੈਂ ਅੱਜ ਕਾਂਗਰਸੀਆਂ ਨੂੰ ਕਹਿੰਦਾ ਕਿ ਕਾਂਗਰਸੀ ਪ੍ਰਤਾਪ ਬਾਜਵੇ ਦਾ ਚੰਡੀਗੜ੍ਹ ਦੇ ਦਫ਼ਤਰ ਚੋਂ ਮੰਝਾ ਚੁੱਕ ਕੇ ਉਹਨੂੰ ਆ ਮੈਂ ਸ਼ੰਭਰੇ ਵਿੱਚ ਢਾਕੇ ਆਂ ਜਿੱਥੇ ਬੰਦਾ ਬੰਦਾ ਬੜੀ ਧੂਧ ਉਹਨੂੰ ਪਤਾ ਲੱਗੇ ਕਿ ਕਿੱਦਾਂ ਇਦਾਂ ਦੇ ਕਮੈਂਟ ਕਰੀਦੇ ਆ ਬਾਜ ਉਹਦਾ ਮੰਝਾ ਚੁੱਕਣ ਲਈ ਤਿੰਨ ਚਾਰ ਬੰਦਿਆਂ ਦੀ ਲੋੜ ਨਹੀਂ 10 15 ਕਾਂਗਰਸੀਆਂ ਦੀ ਲੋੜ ਪਊਗੀ ਉਹਨਾਂ ਨੂੰ ਹੁਣੇ ਆਪਣਾ ਉੱਥੋਂ ਦਾ ਮੰਝਾ ਚੁੱਕਣਾ ਚਾਹੀਦਾ ਤਾਂ ਰਾਵੀ ਦਰਿਆ ਦੇ ਕੰਢੇ ਕਾਨੂੰਨਾਂ ਦੀ ਸ਼ੰਭ ਵਿੱਚ ਡਾ ਕੇ ਆਉਣਾ ਚਾਹੀਦਾ ਜਿਹੜੇ ਮਿਕ ਮਿੰਟ ਕਰਦੇ ਸੀਗੇ ਹੁਣ ਕਾਂਗਰਸਾਰੇ ਕਹਿਣਾ ਕਿ ਕਿਤਨੇ ਕਿਤੇ ਐੀਵੀਐਮ ਦੇ ਵਿੱਚ ਹੇਰਾਫੇਰੀ ਹੋਈ ਜਾਂ ਪਿਛਲੇ 2 ਦਿਨ ਤੋਂ ਆਮ ਆਦਮੀ ਪਾਰਟੀ ਨੇ ਹਰ ਤਰ੍ਹਾਂ ਦਾ ਹੱਥ ਕੰਡਾ ਨਿਲੰਦਰ ਦੇ ਵਿੱਚ ਬਣਾਇਆ ਉਹ ਕੀ ਕਹਿੰਦੇ ਉਹਨਾਂ ਦਾ ਛੱਡੋ ਉਹਨਾਂ ਉਹਨਾਂ ਬੜਾ ਕੁਝ ਕਹਿਣਗੇ ਜਦੋਂ ਉੱਥੇ ਚੰਨੀ ਜੀ ਪੌਣੇ 2 ਲੱਖ ਦੇ ਲੀਡਰ ਜਿੱਤੇ ਉਦੋਂ ਐਵੀਐਮ ਚ ਝਗੜਾ ਹੋਇਆ ਸੀ ਕਾਂਗਰਸ ਦੀ ਕੀ ਗੱਲ ਕਾਂਗਰਸ ਸਾਧ ਕਾ ਪਿੱਛਾ ਦਾ ਸੀ ਕਹਿੰਦੇ ਸੀ ਕਿ ਲੋਕ ਸਭਾ ਦੇ ਮੁੱਦੇ ਹੋਰ ਨੇ ਸਟੇਟ ਦੇ ਮੁੱਦੇ ਹੋਰ ਨੇ ਅਸੀਂ ਤੁਹਾਨੂੰ ਕਹਿ ਰਹੇ ਹਾਂ ਜੇ ਉਹ ਸਟੇਟ ਦੀਆਂ ਜੋੜਾ ਹੋਣ ਗਿਆ ਤੁਸੀਂ ਦੇਖੋ ਲੋਕ ਮਾਨਸਾਬ ਦੇ ਹੱਕ ਦੇ ਵਿੱਚ ਕਿੰਨਾ ਵੋਟਾਂ ਪਾਉਂਦੇ ਆ ਜਦੋਂ ਨੈਸ਼ਨਲ ਇਸ਼ੂ ਦੇ ਉਦੋਂ ਹੋਰ ਚੀਜ਼ਾਂ ਹੁੰਦੀਆਂ ਜਦੋਂ ਸਟੇਟ ਦੇ ਇਸ਼ੂ ਆ ਤਾਂ ਹੋਰ ਚੀਜ਼ਾਂ ਹੁੰਦੀਆਂ ਸੋ ਅੱਜ ਦਾ ਜਿਹੜਾ ਫਤਵਾ ਬਦੋਦੀਆਂ ਦੇ ਮੂੰਹ ਦੇ ਉੱਤੇ ਇੱਕ ਕਰਾਰੀ ਚਪੇੜ ਹੈ ਜਾਖੜ ਸਾਹਿਬ ਚੰਨੀ ਸਾਹਿਬ ਇਹ ਜਿਹੜੇ ਬੰਦੇ ਬੇਤੁਕੀ ਐ ਸਟੇਟਮੈਂਟਾਂ ਦਿੰਦੇ ਜਿਹੜੇ ਕਹਿੰਦੇ ਜੀ ਜਿਹੜੇ ਵੀ ਸੁਣਨੇ ਲੈਂਦੇ ਸਰਕਾਰ ਟੁੱਟ ਜਾਣੀ ਹੈ ਜੀ ਮਾਨ ਨੂੰ ਗੱਡੀ ਤੋਂ ਲਾ ਦੇਣਾ ਉਹਨਾਂ ਦੇ ਮੂੰਹ ਤੇ ਵੀ ਇੱਕ ਕਰਾਰੀ ਚਮੇੜਾ ਮਾਨ ਸਾਹਿਬ ਆ ਪੰਜ ਦੀ ਅਗਲੇ 5 ਸਾਲ ਵੀ ਆਉਣ ਵਾਲੇ 10 ਸਾਲ ਮਾਨ ਸਾਹਿਬ ਨੂੰ ਕੋਈ ਗੱਡੀ ਤੋਂ ਨਹੀਂ ਲਾ ਸਕਦਾ ਪੰਜਾਬ ਦੇ ਲੋਕ ਉਹਨਾਂ ਦਾ ਪ੍ਰਚਾਰ ਕਰਦੇ ਆ ਜਿਨ੍ਹਾਂ ਲੋਕਾਂ ਨੇ ਇਦਾਂ ਦਾ ਪ੍ਰਚਾਰ ਕੀਤਾ ਸੀ ਉਹਨਾਂ ਦੇ ਮੂੰਹ ਦੇ ਉੱਤੇ ਕਰਵਾ ਦਾ ਇੱਕ ਥੱਪੜ ਆ ਬਹੁਤ ਵੱਡਾ ਥੈਂਕ ਯੂ